Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਬਾਰਿਸ਼ ਦੇ ਕਾਰਨ ਜਿੱਥੇ ਪੰਜਾਬ ਵਿੱਚ ਹੜ੍ਹਾਂ ਦਾ ਪ੍ਰਕੋਪ ਜਾਰੀ ਹੈ, ਉੱਥੇ ਹੀ ਪੰਜਾਬ ਦੇ ਕਈ ਪਿੰਡਾਂ ਵਿੱਚ ਬਾਰਿਸ਼ ਦੁਆਰਾ ਲੋਕਾਂ ਦੇ ਘਰ ਡਿੱਗਣ ਦੀਆਂ ਤਸਵੀਰਾਂ ਵਾਰ-ਵਾਰ ਸਾਹਮਣੇ ਆ ਰਹੀਆਂ ਹਨ। ਇਹੋ ਜਿਹੀਆਂ ਤਸਵੀਰਾਂ ਪਿੰਡ ਚੱਕ ਪੱਖੀ ਤੋਂ ਸਾਹਮਣੇ ਆਈਆਂ ਹਨ, ਜਿੱਥੇ ਦੋ ਪਰਿਵਾਰਾਂ ਦੀਆਂ ਛੱਤਾਂ ਡਿੱਗ ਜਾਣ ਦਾ ਸਮਾਚਾਰ ਹੈ। ਜਾਣਕਾਰੀ ਦਿੰਦਿਆਂ ਉਹਨਾਂ ਨੇ ਕਿਹਾ ਕਿ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਵਰਦੇ ਮੀਂਹ ਕਾਰਨ ਛੱਤਾਂ ਡਿੱਗ ਪਈਆਂ, ਉਹਨਾਂ ਵੱਲੋਂ ਬੜੀ ਮੁਸ਼ਕਲ ਨਾਲ ਜਾਨ ਬਚਾਈ ਗਈ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ, ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ ਸਰ, ਨਾਮ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ ਜੀ, ਕੀ ਵਾਰਦਾਤ ਹੋ ਗਈ ਹੈ ਜੀ?
ਵਾਰ-ਵਾਰ ਜੀ ਸਾਢੇ ਕੁ ਗਿਆਰਾਂ ਵਜੇ ਬਾਰਿਸ਼ ਹੋਈ ਸੌ ਪਰਸੈਂਟ ਸਾਡੇ ਪਿੰਡ ਦੇ ਵਿੱਚ।
ਜੀ।
ਮੈਂ ਉਸ ਵਕਤ ਕਮਰੇ ਵਿੱਚ ਸੁੱਤਾ ਸੀ।
ਜੀ।
ਅਚਾਨਕ ਕਮਰਾ ਡਿੱਗ ਪਿਆ ਤੇ ਮੈਂ ਆਪਦੀ ਬੜੀ ਮੁਸ਼ਕਲ ਨਾਲ ਜਾਨ ਬਚਾਈ।
ਜੀ। ਜੀ।
ਤੇ ਮੈਨੂੰ ਫਿਰ ਬੱਚਿਆਂ ਨੇ ਮੇਰੇ ਨੇ ਹੋਰ ਜਗ੍ਹਾ ਤੇ ਰੈਫਰ ਕਰਤਾ।
ਜੀ।
ਰੈਫਰ ਕਰਨ ਉਪਰੰਤ ਫਿਰ ਤੜਕੇ ਅਸੀਂ ਇਹਦੀ ਸੇਫਟੀ ਵਾਸਤੇ ਆਪਦਾ ਸਮਾਨ ਸਮੂਨ ਸੁਬਾਹ ਉਹਦਾ ਅਲੱਗ- ਅਲੱਗ ਕੀਤਾ ਜੀ।
ਜੀ। ਕਿੰਨੇ ਕੁ ਵਜੇ ਦਾ ਟਾਈਮ ਦੱਸ ਰਹੇ ਹੋ?
ਟਾਈਮ ਜੀ ਗਿਆਰਾਂ ਕੁ ਦਾ ਸੀ।
ਜੀ, ਤੇ ਕੌਣ ਕੌਣ ਇਸ ਕਮਰੇ ਦੇ ਵਿੱਚ ਪਿਆ ਸੀ?
ਜੀ, ਮੈਂ ਇਕੱਲਾ ਹੀ ਹੁੰਦਾ ਇਹਦੇ 'ਚ।
ਇਕੱਲੇ ਹੀ ਹੁੰਦੇ ਆ। ਸਮਾਨ ਫਿਰ ਤੁਸੀਂ ਸਵੇਰੇ ਕੱਢਿਆ?
ਉਹ ਸਵੇਰੇ ਜੀ।
ਤੇ ਹੁਣ ਮਤਲਬ ਇਹ ਜਿਹੜਾ ਕਮਰੇ ਦੀ ਕੀ ਮੰਗ ਕਰਦੇ ਹੋ, ਜਿਹੜਾ ਤੁਸੀਂ ਇਹਦੇ ਵਿੱਚ ਰਹਿ ਰਹੇ ਸੀ?
ਹਾਂਜੀ, ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਇਸ ਤੇ ਕਮਰੇ ਨੂੰ ਬਣਾਉਣ ਵਾਸਤੇ ਕੋਈ ਸਾਨੂੰ ਸਹੂਲਤ ਦਿੱਤੀ ਜਾਵੇ।
ਤੇ ਕਿੰਨੇ ਦਿਨ ਤੋਂ ਜਿਹੜੀ ਬਾਰਿਸ਼ ਹੈ ਲਗਾਤਾਰ ਹੋ ਰਹੀ ਹੈ?
ਬਾਹਰ ਜੀ ਅੱਜ ਤੀਜਾ ਦਿਨ ਆ ਜੀ।
ਤੀਜਾ ਦਿਨ ਆ। ਅੱਜ ਵੀ ਮੌਸਮ ਬਣਿਆ ਹੋਇਆ ਹੈ?
ਅੱਜ ਵੀ ਮੌਸਮ ਬਣਿਆ।
ਤੇ ਹੁਣ ਜਿਹੜਾ ਸਮਾਨ ਜਿਹੜਾ ਚੱਕ ਕੇ ਤੁਸੀਂ ਕਿੱਥੇ ਰੱਖਿਆ?
ਉਹ ਦੂਸਰੇ ਕਮਰੇ 'ਚ ਰੱਖਤਾ ਜੀ।
ਠੀਕ ਹੈ, ਓਕੇ ਜੀ। ਨਾਮ ਤੁਹਾਡਾ?
ਗੁਰਨਾਮ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਚੱਕ ਪੱਖੀ।
ਅ, ਸਰ, ਇਹ ਕੀ ਮੰਨ ਲਓ ਜਿਹੜਾ ਹੋ ਗਿਆ ਹੈ, ਅ, ਕਦੋਂ ਜਿਹੜਾ ਮਕਾਨ ਜਿਹੜਾ ਡਿੱਗਿਆ ਹੈ?
ਇਹ ਜੀ ਤਿੰਨ ਚਾਰ ਦਿਨ ਹੋ ਗਏ, ਪਹਿਲਾਂ ਮੀਂਹ ਪੈ ਰਿਹਾ ਸੀ ਜੀ।
ਜੀ।
ਬਹੁਤ ਚੌਂਦਾ ਰਿਹਾ ਤੇ ਰਾਤ ਸਾਢੇ ਕੁ ਬਾਰਾਂ ਵਜੇ ਇਹ ਜਾਂ ਪਹਿਲਾਂ ਚੌਂਦਾ ਰਿਹਾ ਤੇ ਯਕਦਮ ਜੋ ਕੰਧ ਡਿੱਗੀ ਤੇ ਮੈਂ ਮਸਾਂ ਆਪਦੀ ਜਾਨ ਬਚਾ ਕੇ ਮਸਾਂ ਬਾਹਰ ਆਇਆ ਜੀ।
ਜੀ। ਜੀ। ਜੀ।
ਹਾਂ।
ਤੇ ਇਹ ਕਦੋਂ ਦਾ ਜਿਹੜਾ ਮੰਦੇ ਹਾਲਾਤ ਹੈ, ਕਾਫੀ ਜਿਹੜੀ ਖਸਤਾ ਹਾਲਤ ਹੈ।
ਇਹ ਜੀ ਬਹੁਤ ਸਾਲ, ਤਿੰਨ ਚਾਰ ਸਾਲ ਹੋ ਗਏ, ਬਹੁਤ ਸਾਲ ਹੋ ਗਏ, ਬਹੁਤ ਵੀ ਮਾੜੀ ਹਾਲਤ ਇਹਦੀ।
ਜੀ।
ਬਹੁਤ ਸਰਕਾਰਾਂ ਆਈਆਂ, ਬਹੁਤ ਵਾਰੀ ਉਹਨਾਂ ਅੱਗੇ ਬੇਨਤੀ ਕੀਤੀ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ।
ਜੀ। ਜੀ, ਤੇ ਹੁਣ ਇਹ ਜਿਹੜਾ ਡਿੱਗਿਆ ਕਿਹੜੇ ਟਾਈਮ ਆ? ਰਾਤ ਡਿੱਗਿਆ ਜੀ?
ਇਹ ਸਾਢੇ ਬਾਰਾਂ ਵਜੇ ਡਿੱਗਿਆ ਜੀ ਰਾਤ।
ਸਾਢੇ ਬਾਰਾਂ ਵਜੇ ਡਿੱਗਿਆ। ਉਸ ਟਾਈਮ ਕੌਣ ਕੌਣ ਮੌਜੂਦ ਸੀ ਇਸ ਕਮਰੇ ਵਿੱਚ?
ਹਾਂਜੀ, ਮੈਂ ਇਕੱਲਾ ਮੌਜੂਦ ਪਿਆ ਸੀ ਕਮਰੇ ਦੇ ਵਿੱਚ।
ਤੁਸ- ਤੁਸੀਂ ਇਕੱਲੇ ਹੀ ਰਹਿੰਦੇ ਹੋ ਇਹਦੇ ਵਿੱਚ?
ਇਕੱਲੇ ਰਹਿੰਦੇ ਜੀ।
ਜੀ, ਤਾਂ ਇਹ ਕੀ ਮੰਗ ਕਰਦੇ ਹੋ ਜਿਹੜਾ?
ਅਸੀਂ ਤਾਂ ਸਰਕਾਰ ਤੋਂ ਇਹ ਮੰਗ ਕਰਦੇ ਛੇਤੀ ਤੋਂ ਛੇਤੀ ਸਾਡੀ ਵੀ ਇਹੋ ਹੀ ਮਕਾਨ ਸੀ ਸਾਡੇ ਕੋਲ ਰਹਿਣ ਨੂੰ, ਹੁਣ ਅੱਗਾ ਮਕਾਨ ਵੀ ਨਹੀਂ ਰਹਿਣ ਨੂੰ ਕੋਈ।
ਜੀ। ਜੀ।
ਤੇ ਛੇਤੀ ਤੋਂ ਛੇਤੀ ਸਰਕਾਰ ਨੂੰ ਕਹਿੰਦੇ ਵੀ ਸਾਡੀ ਸਹਾਇਤਾ ਕੀਤੀ ਜਾਵੇ।
ਜੀ, ਇਕੱਲੇ ਹੀ ਰਹਿੰਦੇ ਹੋ ਇੱਥੇ?
ਹਾਂਜੀ, ਇਕੱਲੇ ਰਹਿੰਦੇ ਜੀ।
ਇਹੀ ਘਰ ਇਹੀ ਘਰ ਹੈ ਬਸ ਤੁਸੀਂ ਇਸੇ ਤੁਸੀਂ ਇਕੱਲੇ ਹੀ ਰਹਿੰਦੇ ਹੋ?
ਇਹ ਉਹੀ ਮਕਾਨ ਜੀ, ਉਹ ਘਰ ਹੈ ਜੀ। ਇਕੱਲੇ ਰਹਿੰਦੇ ਜੀ।
ਠੀਕ ਹੈ।